ਮੈਂ ਤੁਹਾਡੇ ਨਾਲ ਆ। ਅੱਜ ਜਿਹੜੀ ਕਿ ਸੋਸ਼ਲ ਮੀਡੀਆ ਦੇ ਰਾਹੀਂ ਮੈਂ ਤੁਹਾਡੀ ਆਵਾਜ਼ ਉਠਾ ਰਿਹਾ। ਇਹ ਗੁੰਡਾ ਪਰਚੀ ਅਸੀਂ ਐ ਨਹੀਂ ਲੱਗਣ ਦੇਵਾਂਗੇ। ਸਭ ਨੂੰ ਪਤਾ ਹੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਟੋਲਾਂ ਦੀ ਹੋ ਰਹੀ ਲੁੱਟ ਹੈ, ਇਹਦੇ ਬਾਰੇ ਬਹੁਤ ਹੀ ਘੱਟ ਜਿਹੜੀਆਂ ਪੋਲੀਟੀਕਲ ਪਾਰਟੀਆਂ ਬੋਲਦੀਆਂ ਨੇਗੀਆਂ, ਡਰਾਮੇ ਵੱਧ ਕੀਤੇ ਜਾਂਦੇ ਨੇ, ਉਹ ਟੋਲ ਬੰਦ ਕਰਤਾ, ਉਹ ਟੋਲ ਬੰਦ ਕਰਤਾ। ਇਸ ਜਿਹੜੀ ਟੋਲਾਂ ਤੇ ਹੋ ਰਹੀ ਲੁੱਟ ਤੋਂ ਇਸ ਤੇ ਅਸੀਂ ਬੜੇ ਲੰਮੇ ਸਮੇਂ ਤੋਂ ਬੋਲਦੇ ਆ ਰਹੇ ਹਾਂ। ਅੱਜ ਮੇਰੇ ਨਾਲ ਸਰਪੰਚ ਸਾਡਾ ਅੰਗਰੇਜ਼ ਸਾਹਿਬ ਬੈਠੇ ਨੇਗੇ, ਅਨਮੋਲ ਬਾਈ ਚੇਅਰਮੈਨ ਨਾਲ ਬੈਠੇ ਨੇਗੇ। ਇਹ ਸਾਰੇ ਹੀ ਮੇਰੇ ਕੋਲੇ ਜਿਹੜੇ ਪਹਿਲਾਂ ਵੀ ਕਈ ਵਾਰੀ ਇਹ ਇਲਾਕੇ ਦੇ ਲੋਕ ਆਏ। ਅੱਜ ਜਿਹੜੀ ਮੈਂ ਗੱਲਬਾਤ ਕਰਨੀ ਆ, ਜੋਗੇ ਵਾਲੇ ਟੋਲ ਬਾਰੇ ਗੱਲਬਾਤ ਕਰਨੀ ਆ, ਜਿਹੜਾ ਪਾਤੜਾਂ ਤੋਂ ਖਨੌਰੀ ਦੇ ਵਿਚਾਲੇ ਟੋਲ ਆ। ਇਹ ਟੋਲ ਦੇ ਜਿੰਨੇ ਵੀ ਨੇੜੇ ਤੇੜੇ ਦੇ ਪਿੰਡ ਨੇਗੇ ਸਾਰੇ, ਇੱਧਰ ਸੜਕ ਦੇ ਲੱਗਦੇ, ਇੱਧਰ ਰੋਡ ਤੇ ਲੱਗਦੇ, ਦੋਨਾਂ ਪਾਸੇ ਰੋਡ ਤੇ ਲੱਗਦੇ ਪਿੰਡ, ਉਹ ਵੀ ਧਿਆਨ ਨਾਲ ਗੱਲ ਸੁਣਨ। ਜਿਵੇਂ ਕਿ ਅੰਗਰੇਜ਼ ਸਰਪੰਚ ਬਾਈ ਆਇਆ, ਉਹ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਬੜੇ ਧਿਆਨ ਨਾਲ ਸੁਣਨ ਦੀ ਗੱਲ ਜ਼ਰੂਰਤ ਹੈ। ਖਾਸ ਕਰਕੇ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਜਿਹੜੇ ਟੋਲ ਲੱਗੇ ਨੇਗੇ, ਜਿਹੜੇ ਲੋਕਲ ਪਿੰਡ ਨੇਗੇ, 2 ਕਿਲੋਮੀਟਰ, 4 ਕਿਲੋਮੀਟਰ, 5 ਕਿਲੋਮੀਟਰ, 10 ਕਿਲੋਮੀਟਰ ਤੱਕ ਦੇ ਪਿੰਡ ਨੇਗੇ ਜਿਹੜੇ, ਇਹਨਾਂ ਦੇ ਉੱਪਰ ਟੋਲ ਨਹੀਂ ਲੱਗਦਾ। ਕਿਉਂਕਿ ਜਿਹੜਾ ਟੋਲ ਹੈ, ਇੱਕ ਜਿਹੜਾ ਟੋਲ ਤੁਸੀਂ ਕਟਾ ਲਿਆ, 50 ਕਿਲੋਮੀਟਰ ਜਾ ਕੇ ਬਾਅਦ ਟੋਲ ਲੱਗਦਾ ਹੈ। ਇਸ ਕਰਕੇ ਜਿਹੜਾ ਟੋਲ ਦੇ ਪ੍ਰਤੀ ਬੋਲਣ ਨੂੰ ਕੋਈ ਨਹੀਂ ਤਿਆਰ ਕਿ ਵੱਡੀ ਲੁੱਟ ਜਿਹੜੀ ਇਹ ਟੋਲ ਦੇ ਉੱਪਰ ਹੋ ਰਹੀ ਹੈ, ਜੋਗੇ ਵਾਲੇ ਟੋਲ ਦੇ ਉੱਪਰ। ਲੋਕਲ ਲੋਕਾਂ ਨੂੰ ਓਨਾ ਟਾਈਮ ਟੋਲ ਫ੍ਰੀ ਨਹੀਂ ਹੁੰਦਾ ਜਿੰਨਾ ਟਾਈਮ ਤੁਸੀਂ ਇਕੱਠੇ ਹੋ ਕੇ ਤੇ ਬਹਿੰਦੇ ਨਹੀਂ, ਸੰਘਰਸ਼ ਨਹੀਂ ਵਿੱਢਦੇ। ਮੈਂ ਤੁਹਾਡੇ ਨਾਲ ਆ। ਅੱਜ ਜਿਹੜੀ ਕਿ ਸੋਸ਼ਲ ਮੀਡੀਆ ਦੇ ਰਾਹੀਂ ਮੈਂ ਤੁਹਾਡੀ ਆਵਾਜ਼ ਉਠਾ ਰਿਹਾ ਕਿ ਪਹਿਲਾਂ ਹੀ ਆਪਾਂ ਦਾ ਜਦੋਂ ਆਪਾਂ ਗੱਡੀ ਨਵੀਂ ਕਢਾਉਣੇ ਆ, ਉਦੋਂ ਹੀ ਆਪਾਂ ਦਾ ਰੋਡ ਟੈਕਸ ਲੈ ਲਿੱਤਾ ਜਾਂਦਾ ਹੈ। ਪਰ ਫਿਰ ਵੀ ਜਿਹੜਾ ਟੋਲ ਲੱਗਦਾ, ਉਹ ਕਾਹਦੇ ਲਈ ਲੱਗਦਾ? ਟੋਲ ਲੱਗਦਾ ਕਿ ਜਿਹੜੀਆਂ ਸਾਡੀਆਂ ਸੜਕ ਦੇ ਉੱਪਰ ਫੈਸਿਲਿਟੀਆਂ ਲਈ, ਕਿ ਉਹਦੇ ਸੜਕ ਦੇ ਉੱਪਰ ਐਂਬੂਲੈਂਸ ਖੜੀ ਹੋਵੇ, ਸੜਕ ਦੇ ਉੱਪਰ ਲਾਈਟਾਂ ਹੋਣ, ਰੋਡ ਦੇ ਵਿੱਚ ਕੋਈ ਵੀ ਕਿਤੇ ਵਿਘਨ ਨਾ ਹੋਵੇ, ਕਿਤੇ ਕੋਈ ਖੱਡਾ ਨਾ ਹੋਵੇ, ਕਿਤੇ ਕੋਈ ਮੂਹਰੋਂ ਜਾਮ ਨਾ ਲੱਗਿਆ ਹੋਵੇ, ਤੇ ਰੋਡ ਦੇ ਉੱਪਰ ਜਿਹੜੀ ਕਿ ਐਂਬੂਲੈਂਸ ਖੜੀ ਹੋਣੀ ਚਾਹੀਦੀ ਆ, ਰੋਡ ਉੱਪਰ ਟੋ ਵਾਲੀ ਗੱਡੀ ਖੜੀ ਹੋਣੀ ਚਾਹੀਦੀ ਹੈ। ਇਹ ਜਿਹੜੀਆਂ ਤੁਸੀਂ ਨੈਸ਼ਨਲ ਹਾਈਵੇ ਦੇ ਜਿਹੜੀਆਂ ਕੱਢ ਕੇ ਦੇਖ ਲਿਓ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਦੇ ਉੱਪਰ ਟੋਲ ਲਗਾਇਆ ਜਾਂਦਾ। ਜਿਹੜੇ ਦਰਖਤ ਨੇ, ਉਹਨਾਂ ਦਰਖਤਾਂ ਵਿੱਚ ਪਾਣੀ ਪਾਉਣ ਦੀ ਕਿਹਦੀ ਜ਼ਿੰਮੇਵਾਰੀ ਹੈ? ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਕਿ ਰੋਡ ਟੈਕਸ ਲੈਤਾ ਜਾਂਦਾ, ਜਿਹਨੂੰ ਕਿ ਟੋਲ ਟੈਕਸ ਆਪਾਂ ਕਹਿੰਦੇ ਆ। ਪਰ ਇਹ ਕਿਸੇ ਵੀ ਜਿਹੜਾ ਵੈਸੇ ਤਾਂ ਕਿਸੇ ਵੀ ਰੋਡ ਤੇ ਜਿਹੜੀਆਂ ਇਹ ਪੂਰੀਆਂ ਚੀਜ਼ਾਂ ਨਹੀਂ ਹੈਗੀਆਂ। ਇਸ ਕਰਕੇ ਮੈਂ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ, ਜਿਵੇਂ ਸਾਰੇ ਜਿਹੜੇ ਪਿੰਡ ਨਾਲ ਲੱਗਦੇ ਨੇਗੇ, ਖਨੌਰੀ ਹੋਇਆ, ਬੋਪਰ, ਨਦਾਨਾ, ਇਹ ਜਿੰਨੇ ਹੋਰ ਵੀ ਸਾਰੇ ਲਵੇ ਲਵੇ ਵਾਲੇ ਪਿੰਡ ਨੇਗੇ, ਮੇਰੇ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਆ ਵੀ ਤੁਸੀਂ ਪਿੰਡਾਂ ਦੇ ਅਹੁਦੇਦਾਰ ਹੋ, ਉੱਠ ਕੇ ਪਿੰਡਾਂ ਦੇ ਵਿੱਚੋਂ ਬਾਹਰ ਆਓ, ਤੁਹਾਡੇ ਪਿੰਡਾਂ ਦੀ ਬਹੁਤ ਵੱਡੀ ਲੁੱਟ ਹੋ ਰਹੀ ਆ। ਅਸੀਂ ਇਸ ਜਿਹੜਾ ਕਿ ਦੇਖੋ ਪਤਾ ਕੀ ਗੱਲ ਆ, ਜਿਹੜੀਆਂ ਸਾਡੀਆਂ ਰਾਜਨੀਤਿਕ ਧਿਰਾਂ ਦੇ ਵੱਖੋ ਵੱਖਰੇ ਰਾਜਨੀਤਿਕ ਰਾਜ ਕਰਨ ਵਾਲੇ ਧਿਰਾਂ, ਕਿਤੇ ਕੋਈ ਐਮਐਲਏ ਆ ਕੇ ਲੁੱਟਣ ਲੱਗ ਜਾਂਦਾ, ਕਿਤੇ ਕੋਈ ਐਮਐਲਏ ਆ ਕੇ ਲੁੱਟਣ ਲੱਗ ਜਾਂਦਾ। ਜਿੰਨੇ ਵੀ ਹਾਈਵੇ ਲੰਘਦੇ ਨੇਗੇ, ਇਹਨਾਂ ਟੋਲਾਂ ਦੀਆਂ ਪਰਚ ਬਹੁਤ ਜ਼ਿਆਦੇ ਨੇਗੀਆਂ, ਜਿਹੜੀ ਕਿ ਜੇ ਕਿੱਥੇ 50 ਰੁਪਏ ਪਰਚੀ, ਉੱਥੇ 20 ਰੁਪਏ ਜਾਂ 25 ਰੁਪਏ ਪਰਚੀ ਹੋਣੀ ਚਾਹੀਦੀ ਹੈ। ਜਿੱਥੇ 100 ਰੁਪਏ ਪਰਚੀ, ਉੱਥੇ 50 ਰੁਪਏ ਪਰਚੀ ਹੋਣੀ ਚਾਹੀਦੀ ਹੈ। ਅਸੀਂ ਇਹ ਪੰਜਾਬ ਦੇ ਵਿੱਚ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਸਾਰਿਆਂ ਨੂੰ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਵਿੱਢਣਾ।